ਤੇ ਲਗਾਤਾਰ ਚੋਰੀ ਦੇ ਸਿਲਸਿਲੇ ਵਧਦੇ ਜਾ ਰਹੇ ਨੇ। ਜੀ ਹਾਂ, ਔਰ ਗੁਰਦਾਸਪੁਰ ਦੀ ਗੱਲ ਕਰਦੇ ਹਾਂ ਤਾਂ ਅੱਜ ਦੂਜੇ ਦਿਨ ਚੋਰੀ ਦੀ ਦੂਜੀ ਵਾਰਦਾਤ ਹੋਈ ਹੈ। ਜੀ ਹਾਂ, ਜਿਸ ਦੇ ਵਿੱਚ ਅ, ਸਾਰਾ ਸਮਾਨ ਘਰ ਦਾ ਜਿਹੜਾ ਆ ਉਹ ਲੁੱਟ-ਪੁੱਟ ਗਏ ਤੇ ਚੋਰ ਫਰਾਰ ਹੋ ਚੁੱਕੇ ਨੇ। ਪਹਿਲੇ ਦਿਨ ਪੱਚੀ ਲੱਖ ਰੁਪਏ ਦੇ ਮੋਬਾਈਲ ਜਿਹੜੇ ਆ ਇੱਕ ਦੁਕਾਨ ਦੇ ਵਿੱਚੋਂ ਚੋਰੀ ਕੀਤੇ ਜਾਂਦੇ ਆ ਔਰ ਹੁਣ ਦੂਸਰੇ ਦਿਨ ਇੱਕ ਬੰਦ ਪਏ ਘਰ ਨੂੰ ਨਿਸ਼ਾਨਾ ਬਣਾਇਆ ਜਾਂਦਾ ਹੈ। ਦਰਅਸਲ ਪਰਿਵਾਰਕ ਮੈਂਬਰ ਜਿਹੜੇ ਸੀ ਉਹ ਆਪਣੇ ਬੇਟੇ ਨੂੰ ਮਿਲਣ ਦੇ ਵਾਸਤੇ ਗੁੜਗਾਉਂ ਗਏ ਹੋਏ ਸੀ, ਕਿਉਂਕਿ ਬੇਟਾ ਉਹਨਾਂ ਦਾ ਉੱਥੇ ਕੰਮ ਕਰਦਾ ਹੈ। ਤਾਂ ਵਾਪਸ ਅਹ, ਘਰ ਦੇ ਵਿੱਚ ਕੋਈ ਵੀ ਨਹੀਂ ਸੀਗਾ, ਉੱਥੇ ਹੀ ਅਹ, ਪਰਿਵਾਰ ਗਿਆ ਹੋਇਆ ਸੀ। ਤਾਂ ਘਰ ਦੇ ਵਿੱਚ ਜਿੰਦਰੇ ਲੱਗੇ ਹੋਏ ਸੀ, ਪਰ ਜਦੋਂ ਰਿਸ਼ਤੇਦਾਰੀਆਂ ਦੇ ਵਿੱਚੋਂ ਆਣ ਕੇ ਅ, ਮੈਂਬਰਾਂ ਨੇ ਦੇਖਿਆ ਤਾਂ ਘਰ ਦੇ ਤਾਲੇ ਵਗੈਰਾ ਸਾਰੇ ਟੁੱਟੇ ਹੋਏ ਸੀਗੇ ਔਰ ਅਲਮਾਰੀਆਂ ਤੱਕ ਟੁੱਟੀਆਂ ਹੋਈਆਂ ਸੀ, ਸਮਾਨ ਖਿਲਰਿਆ ਪਿਆ ਸੀਗਾ। ਜਦੋਂ ਦੇਖਿਆ ਤਾਂ ਪਤਾ ਲੱਗਾ ਕਿ ਸਾਰਾ ਸਮਾਨ ਜਿਹੜਾ ਆ ਉਹ ਗਾਇਬ ਹੋ ਚੁੱਕਿਆ। ਇੱਥੋਂ ਤੱਕ ਕਿ ਟੂਟੀਆਂ, ਘਰ ਦੇ ਬਰਤਨ ਤੱਕ ਵੀ ਜਿਹੜੇ ਆ ਚੋਰਾਂ ਨੇ ਨਹੀਂ ਛੱਡੇ, ਸਭ ਕੁਝ ਲੁੱਟ-ਪੁੱਟ ਕੇ ਫਰਾਰ ਹੋ ਚੁੱਕੇ ਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਪਰਿਵਾਰਕ ਮੈਂਬਰਾਂ ਦੇ ਨਾਲ ਗੱਲਬਾਤ ਵੀ ਕੀਤੀ ਹੈ। ਆਓ ਸੁਣਦੇ ਹਾਂ ਕਿ ਉਹਨਾਂ ਦਾ ਕੀ ਕੁਝ ਕਹਿਣਾ ਹੈ।
ਭਾਜੀ, ਮੇਰਾ ਨਾਂ ਅਮਨ ਸ਼ਰਮਾ ਆ ਤੇ ਇਹ ਮੇਰੇ ਘਰ ਹੈਗਾ ਮੇਰੇ ਸਹੁਰਾ ਸਾਹਿਬ ਦਾ, ਸ਼੍ਰੀ ਰਘੁਨੰਦਨ ਸ਼ਰਮਾ ਜੀ ਦਾ। ਤੇ ਆਇਆ ਹੈਗਾ ਅ, ਪੁਲਿਸ ਦੇ ਪੋਸਟ ਆਫਿਸ ਦੀ ਬੈਕ ਸਾਈਡ ਤੇ ਘਰ ਸਾਡਾ, ਬਿਲਕੁਲ ਨਰਗਿਸ ਵਨ ਜਿਹੜੇ ਆਨੰਦ ਮਾਡਲ ਸਕੂਲ ਆ, ਉਹਨਾਂ ਦੇ ਘਰ ਦੇ ਲਾਗੇ ਘਰ ਆ। ਇਹ ਮੇਰੇ ਸਹੁਰਾ ਸਾਹਿਬ ਕੋਈ ਦਸ ਕੁ ਦਿਨ ਪਹਿਲਾਂ ਇਹਨਾਂ ਦਾ ਬੇਟਾ ਗੁੜਗਾਉਂ ਜੌਬ ਕਰਦਾ, ਉਹਨੂੰ ਮਿਲਣ ਗਿਲਣ ਵਾਸਤੇ ਗਏ ਸੀ ਤੇ ਬੜੇ ਸੋਹਣੇ ਜਿੰਦਰੇ ਜੁੰਦਰੇ ਮਾਰ ਕੇ ਕੁਛ ਵਹਿਦ ਕਰਕੇ ਗਏ ਸੀ। ਅਜੇ ਇੱਕ ਕੱਲ੍ਹ ਮਾਮਾ ਜੀ ਚੈੱਕ ਕਰਕੇ ਗਏ ਜਿੰਦਰੇ ਜੁੰਦਰੇ, ਉਦੋਂ ਤੱਕ ਕੱਲ੍ਹ ਤੱਕ ਤਾਂ ਸਭ ਕੁਝ ਠੀਕ ਠਾਕ ਸੀ। ਆ ਹੁਣ ਥੋੜ੍ਹੀ ਦੇਰ ਪਹਿਲਾਂ ਹੀ ਨਰਗਿਸ ਆਂਟੀ ਨੇ ਫੋਨ ਕਰਕੇ ਸਾਨੂੰ ਦੱਸਿਆ ਵੀ ਇਸ ਤਰ੍ਹਾਂ ਦਰਵਾਜ਼ੇ ਟੁੱਟੇ ਪਏ ਆ ਤੇ ਤੁਸੀਂ ਆਣ ਕੇ ਚੈੱਕ ਕਰੋ। ਤੇ ਜਦੋਂ ਅਸੀਂ ਆਏ ਆ ਤੇ ਦੇਖਿਆ ਖਲਾਰਾ ਪਲਾਰਾ ਪੂਰਾ ਪਿਆ ਦਾ, ਉੱਪਰ ਵੀ ਕਮਰੇ 'ਚ ਟੂਟੀਆਂ ਤੋੜੀਆਂ ਪਈਆਂ ਆ ਤੇ ਰਸੋਈ 'ਚੋਂ ਭਾਂਡੇ ਲੈ ਗਏ ਦੇ ਆ।
ਸਾਰੇ ਕਮਰਿਆਂ ਦਾ ਸਾਰੇ ਕਮਰਿਆਂ ਦਾ
ਬਸ ਇਹਨਾਂ ਚੀਜ਼ਾਂ ਦਾ ਤਾਂ ਮੈਂ ਵੇਖ ਲਿਆ, ਬਾਕੀ ਹੋਰ ਜਿਹੜਾ ਕੋਈ ਨੁਕਸਾਨ ਕੋਈ ਪੈਸੇ ਧੇਲੇ ਦਾ ਉਹ ਬਾਰੇ ਅਜੇ ਮੰਮੀ ਹੁਣਾਂ ਨੂੰ ਮੈਂ ਫੋਨ ਕਰਕੇ ਤੇ ਦੱਸ ਦਿੱਤਾ ਆ। ਤੇ ਉਹ ਹੁਣ ਥੋੜ੍ਹਾ ਕੁ ਜਿੰਨਾ ਮੈਨੂੰ ਨਾਲ ਇਹ ਗੱਲ ਨਹੀਂ ਹੋਈ ਹੈਗੀ ਵੀ ਕਿੰਨਾ ਕੁ ਹੋਇਆ ਹੈ।
ਮਕਾਨ ਕਦੋਂ ਤੋਂ ਬੰਦ ਹੋਇਆ?
ਪੁਲਿਸ ਨੂੰ ਕੰਪਲੇਂਟ ਕੀਤੀ ਹੈ?
ਪੁਲਿਸ ਨੂੰ ਅਸੀਂ ਭਾਜੀ ਟੈਲੀਫੋਨ ਕਰਤਾ ਹੀ ਆ, ਪਰ ਅਜੇ ਆਈ ਨਹੀਂ ਹੈਗੀ, ਆ ਜਾਂਦੇ ਕਹਿੰਦੇ।
ਕਿੰਨੀਆਂ ਅਲਮਾਰੀਆਂ ਤੋੜੀਆਂ ਨੇ?
ਭਾਜੀ ਇਹ ਥੱਲੇ ਦੋ ਅਲਮਾਰੀਆਂ ਐ ਜੇ ਤੇ ਉੱਪਰ ਵੀ ਦੋ ਤਿੰਨ ਅਲਮਾਰੀਆਂ ਹੈਗੀਆਂ ਜੇ, ਬੈੱਡ ਵੀ ਫੋਲੇ ਫਾਲੇ, ਸਾਰਾ ਕੁਝ ਫੱਲੇ ਤੇ ਦਰਾਜ, ਕੋਈ ਕੋਈ ਚੀਜ਼ ਉੱਪਰ ਜਿਹੜੀ ਇਹੋ ਜਿਹੀ ਨਹੀਂ ਕਿ ਜਿਹੜੀ ਉਹਨਾਂ ਫੋਲੀ ਨਹੀਂ ਹੈਗੀ।
ਸਾਰੀਆਂ ਤਕਰੀਬਨ ਬੈੱਡ ਤੇ ਅਲਮਾਰੀਆਂ ਸਾਰੀਆਂ ਫੁੱਲ।
ਕੀ ਲੱਗਦਾ ਕਿ ਰਾਤ ਨੂੰ ਚੋਰੀ ਹੋਈ ਹੈ ਕਿ ਦਿਨੇ ਚੋਰੀ ਹੋਈ ਹੈ?
ਤੇ ਦਿਨੇ?
ਭਾਜੀ ਹੁਣ ਲੱਗਦਾ ਤੇ ਇਸ ਤਰ੍ਹਾਂ ਹੀ ਵੀ ਜਾਂ ਰਾਤ ਨੂੰ ਹੋਈ ਆ ਤੇ ਜਾਂ ਸਵੇ- ਸਵੇਰੇ ਵੀ ਹੋ ਸਕਦੀ ਆ।
ਜਾਂ ਅੱਜ?
ਹੋਇਆ ਹੋਈ ਰਾਤ ਤੋਂ ਲੈ ਕੇ ਐ ਹੁਣ ਥੋੜੇ ਟਾਈਮ ਦੇ ਵਿੱਚ ਬਾਰਾਂ ਚੌਦਾਂ ਘੰਟੇ ਦੇ ਵਿੱਚ ਵਿੱਚ ਹੀ ਹੋਈ ਆ ਜੋ ਕੁਝ ਹੋਇਆ।
ਤੁਸੀਂ ਕਦੋਂ ਆਏ ਸੀ ਪਹਿਲਾਂ?
ਮੈਨੂੰ ਉਹਨੇ ਦਸ ਪੰਦਰਾਂ ਮਿੰਟ ਪਹਿਲਾਂ ਹੀ ਮੈਂ
ਅੰਦਾਜ਼ਾ
ਮੈਂ ਇਹ ਮਾਮਾ ਜੀ ਹੋ ਕੇ ਗਏ ਕੱਲ੍ਹ ਸ਼ਾਮ ਨੂੰ, ਕੱਲ੍ਹ ਸ਼ਾਮ ਨੂੰ ਮਾਮਾ ਜੀ ਹੋ ਕੇ ਗਏ ਆ।
ਮੈਂ ਕੱਲ੍ਹ ਹੋ ਕੇ ਗਿਆ ਸ਼ਾਮਾਂ ਨੂੰ, ਸਾਢੇ ਛੇ ਸੱਤ ਵਜੇ ਮੈਂ ਗਿਆ ਇੱਥੋਂ।
ਉਸ ਤੋਂ ਤਿੰਨ ਕੁ ਦਿਨ ਉਸ ਤੋਂ ਤਿੰਨ ਕੁ ਦਿਨ ਪਹਿਲਾਂ ਮੈਂ ਦੇਖ ਕੇ ਗਿਆ ਆ।
ਅੰਦਾਜ਼ਨ ਕੋਈ ਕਿੰਨਾ ਕੁ ਨੁਕਸਾਨ ਹੋ ਸਕਦਾ?
ਭਾਜੀ ਤੁਹਾਨੂੰ ਪਤਾ ਘਰ ਦੇ ਵਿੱਚ ਅਹ, ਮਾੜੇ ਮੋਟੇ ਵੀ ਰੱਖੋ, ਦਸ ਵੀਹ ਹਜ਼ਾਰ ਪੰਜਾਹ ਹਜ਼ਾਰ ਦਾ ਸਮਾਨ ਐਵੇਂ ਹੀ ਪਿਆ ਹੁੰਦਾ ਹੀ ਆ।
ਗਹਿਣੇ ਗੁਣੇ ਉਹਨਾਂ ਨਾਲ ਗੱਲ ਹੋਈ ਹੈ? ਗਹਿਣੇ ਗੁਣੇ ਵੀ ਹੈ ਸੀ ਵਿੱਚ?
ਭਾਜੀ ਅਜੇ ਉਹਨਾਂ ਨੇ ਇੰਨਾ ਮੈਨੂੰ ਦੱਸਿਆ ਨਹੀਂ, ਅਜੇ ਉਹਨਾਂ ਕੰਪਲੀਟਲੀ ਉਹਨਾਂ ਨਾਲ ਵੀ ਨਹੀਂ ਗੱਲ ਮੇਰੀ ਹੋਈ, ਕਿਉਂਕਿ ਇੱਧਰ ਪੁਲਿਸ ਦੀ ਕਾਰਵਾਈ ਥੋੜ੍ਹੀ ਕੁ ਮੈਂ ਵੀ ਵੇਖਣ ਚਾਖਣ ਡਿਆ ਵੀ ਕਿੰਨਾ ਕੁ ਮੋਟਾ ਮੋਟਾ ਹੋਇਆ ਜਾਂ ਕਿਸ ਤਰ੍ਹਾਂ, ਉਹ ਮੈਨੂੰ ਦੱਸ ਦੇਣਗੇ ਬਾਅਦ ਚੋਂ ਤੇ ਫਿਰ ਮੈਂ ਤੁਹਾਨੂੰ ਦੱਸਦਾ।
ਪਰਿਵਾਰ ਨੂੰ ਸੂਚਿਤ ਕਰਤਾ ਉਧਰ ਪਿੱਛੇ ਪਰਿਵਾਰ ਨੂੰ ਸੂਚਿਤ ਕਰਤਾ?
ਹਾਂਜੀ, ਪਰਿਵਾਰ ਨੂੰ ਭਾਜੀ ਦੱਸਤਾ ਹੈ ਸਾਰਿਆਂ ਨੂੰ।
ਦੇਖੋ ਜੀ, ਜਿਹੜੇ ਓਨਰ ਨੇ ਉਹ ਤੇ ਆਊਟ ਆਫ ਸਟੇਸ਼ਨ ਹੈ, ਇਸ ਕਰਕੇ ਵੀ ਕਿਸੇ ਫੰਕਸ਼ਨ ਤੇ ਨੇ, ਲੇਕਿਨ ਘਰ ਐਦਾਂ ਹੈ ਜਿੱਦਾਂ ਕਿ ਬੰਦੇ ਨੇ ਨੇ ਇੱਕ ਇੱਕ ਚੀਜ਼ ਛੋਟੀ ਤੋਂ ਛੋਟੀ ਫੋਲੀ ਦੀ ਉਹਨਾਂ ਨੇ, ਔਰ ਬੜੀ ਤਸੱਲੀ ਨਾਲ ਫੋਲੀ ਦੀ ਹੈ, ਜਿੰਨਾ ਕੋਈ ਡਰ ਨਹੀਂ ਹੁੰਦਾ। ਈਵਨ ਟੈਪਸ, ਬਰਤਨ ਆਮ ਯੂਜ਼ ਦੇ, ਐਵਰੀਥਿੰਗ ਜਿਹੜਾ ਨਾ ਕੁਛ ਤੇ ਲੈ ਗਏ ਨੇ, ਕੁਛ ਉਹ ਬੰਨ ਕੇ ਇੱਕ ਅੱਧੀ ਬੋਰੀ ਰੱਖ ਵੀ ਗਏ ਨੇ, ਸ਼ਾਇਦ ਉਹ ਦੁਬਾਰਾ ਇਸ 'ਚ ਸੀਗੇ ਕਿ ਦੁਬਾਰਾ ਸਾਨੂੰ ਚਾਂਸ ਲੱਗੇਗਾ ਤੇ ਅਸੀਂ ਦੁਬਾਰਾ ਲੈਣ ਆਵਾਂਗੇ। ਬਾਕੀ ਨੇ ਜਿਸ ਵੇਲੇ ਓਨਰ ਆਉਣਗੇ, ਬਾਕੀ ਪਤਾ ਲੱਗਣਾ ਵੀ ਗਹਿਣਾ ਵੀ ਗੱਟਾ ਲੈ ਗਏ ਨੇ, ਉਹਨਾਂ ਦੇ ਲੋਕਰ ਵੀ ਖੁੱਲੇ ਨੇ, ਹਰ ਚੀਜ਼। ਹਾਂਜੀ, ਉਹ ਤੇ ਉਹਨਾਂ ਕੋਲੋਂ ਪਤਾ ਲੱਗੇਗਾ ਵੀ ਕਿੰਨਾ ਗਹਿਣਾ ਲੈ ਗਏ ਦੇ ਨੇ, ਪਰ ਲੋਕਰ ਖੁੱਲਣਾ, ਮੈਂ ਲੋਕਰ 'ਚ ਕੁਝ ਹੋਏਗਾ ਤੇ ਲੋਕ ਲੱਗੇਗਾ।
ਕੱਲਾ ਕੱਲਾ ਕਮਰਾ ਖੋਲਿਆ ਜੀ?
ਹਰ ਕਮਰਾ, ਇੱਕ ਇੱਕ ਕਮਰਾ, ਤਿੰਨੇ floor, ground floor, first floor, second floor, ਸਾਰੇ ਫਲੋਰ ਉਹਨਾਂ ਨੇ ਬਹੁਤ ਅੱਛੀ ਤਰ੍ਹਾਂ ਫੋਲੇ।
ਅੱਛਾ, ਲਗਾਤਾਰ ਚੋਰੀਆਂ ਮੈਡਮ ਸ਼ਹਿਰ 'ਚ ਹੋ ਰਹੀਆਂ ਵਾ, ਕੀ ਕਿਸ ਮੰਨਦੇ ਹੋ?
ਦੇਖੋ ਜੀ, ਇਹ ਤੇ ਪੁਲਿਸ ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਉਹ ਅਵੇਅਰ ਹੋਣ। ਅਸੀਂ ਤੇ ਉਹਨਾਂ ਕਰਕੇ ਹੀ ਨਹੀਂ ਡਰਦੇ, ਜੇ ਇਹੀ ਡਰ ਰਿਹਾ ਤੇ ਇਹ ਤੇ ਨਿਕਲਦੇ ਨੂੰ ਬਾਹਰ ਲੋਕੀ ਗੋਲੀ ਮਾਰ ਜਾਣਗੇ ਜਿਹੜੇ ਬਦਮਾਸ਼ ਆ, ਵੀ ਇਹਨੂੰ ਗੋਲੀ ਮਾਰੋ ਤੇ ਲੁੱਟ ਕੇ ਲੈ ਜਾਓ, ਜੇਬ 'ਚ ਭਾਵੇਂ ਪੰਜ ਰੁਪਏ ਨਿਕਲਣ ਵਿਚਾਰੇ। ਉਹ ਇੱਕ ਲੜ- ਜਿਹੜੀ ਇਹਨਾਂ ਦੇ ਘਰ ਸਰਵੈਂਟ ਕੰਮ ਕਰਦੀ, ਉਹਨੇ ਦਰਵਾਜ਼ਾ ਖੁੱਲਾ ਦੇਖਿਆ ਹਲਕਾ ਜਿਹਾ, ਉਹਨੇ ਸ਼ੋਰ ਮਚਾਇਆ, ਅਸੀਂ ਸਾਰੇ ਆ ਗਏ। ਅਸੀਂ ਆਏ, ਅਸੀਂ ਮੈਂ ਦਰਵਾਜ਼ਾ ਖੋਲ੍ਹਿਆ, ਦਰਵਾਜ਼ਾ ਖੋਲ੍ਹ ਕੇ ਅਸੀਂ ਅੰਦਰ ਆਏ, ਅਸੀਂ ਦੇਖਿਆ ਤੇ ਸਾਰਾ ਸਮਾਨ ਬਿਖਰਿਆ ਦਾ।
ਹੁਣ ਕੀ ਕੁਛ ਲੈ ਗਏ ਨੇ, ਕੁਛ ਅੰਦਾਜ਼ਾ ਲੱਗਿਆ?
ਦੇਖੋ, ਮੈਂ ਤੁਹਾਨੂੰ ਦੱਸਿਆ, ਟੈਪਸ ਲੈ ਗਏ, ਯੂਟੈਂਸਿਲਸ ਲੈ ਗਏ, ਠੀਕ ਆ। ਹੁਣ ਗਹਿਣਾ ਤੇ ਪੈਸਾ ਤੇ ਮਾਲਕ ਹੀ ਦੱਸਣਗੇ ਨਾ।
ਬਾਜ਼ਾਰ ਦੇ ਵਿੱਚ ਰੋਹਿਤ ਜੀ ਨੇ, ਜਿਨ੍ਹਾਂ ਦੀ ਮੋਬਾਈਲ ਦੀ ਸ਼ਾਪ ਆ, ਬੜੀ ਮਿਹਨਤ ਦੇ ਨਾਲ ਉਹਨਾਂ ਨੇ ਕਮਾਈ ਕਰਕੇ ਦੁਕਾਨ ਦਾ ਕੰਮ ਚਲਾਇਆ ਸੀ। ਉਹਨਾਂ ਦੀ ਦੁਕਾਨ ਤੇ ਕੱਲ ਤਕਰੀਬਨ ਥਾਣੇ ਤੋਂ ਮੇਰਾ ਖਿਆਲ ਥੋੜੀ ਦੂਰੀ ਤੱਕ ਤੇ ਦੁਕਾਨ ਸਥਿਤ ਆ, ਉੱਥੋਂ ਕਾਫੀ ਲੱਖਾਂ ਦਾ ਨੁਕਸਾਨ ਉਹਨਾਂ ਦਾ ਹੋਇਆ। ਅੱਜ ਫੇਰ ਦੁਬਾਰਾ ਇੱਥੇ ਵਾਰਡ ਨੰਬਰ ਪੱਚੀ ਹੈ, ਸ਼ਰਮਾ ਜੀ ਦਾ ਘਰ ਹੈ, ਇੱਥੇ ਪਹੁੰਚੇ ਆ, ਇੱਥੇ ਵੀ ਅੱਜ ਕਾਫੀ ਨੁਕਸਾਨ ਕਰ ਚੁੱਕੇ ਨੇ। ਸੋ ਆਏ ਦਿਨ ਜਿਹੜੇ ਚੋਰੀਆਂ ਦਾ ਇੰਨਾ ਕੁ ਗੁਰਦਾਸਪੁਰ ਵਿੱਚ ਵਾਰਦਾਤਾਂ ਹੋ ਰਹੀਆਂ, ਲੋਕ ਜਿਹੜੇ ਨੇ ਉਹ ਸਹਿਮ ਦੇ ਮਾਹੌਲ 'ਚ ਨੇ। ਜਿੱਥੇ ਦੁਕਾਨਦਾਰ ਸਹਿਮ ਦੇ ਮਾਹੌਲ 'ਚ ਨੇ, ਉੱਥੇ ਸਾਰੇ ਪਿੰਡਾਂ ਦੇ ਲੋਕ ਜਿਹੜੇ ਬਾਹਰੋਂ ਲੋਕ ਆ ਰਹੇ ਨੇ ਸ਼ਹਿਰ ਦੇ ਵਿੱਚ, ਉਹ ਵੀ ਸਹਿਮ ਦੇ ਮਾਹੌਲ 'ਚ ਨੇ। ਕੋਈ ਵੀ ਲੋਕ ਜਿਹੜੇ ਨੇ ਉਹ ਪੰਜ ਵਜੇ ਤੋਂ ਪਹਿਲਾਂ ਘਰਾਂ ਵਿੱਚ ਜਾਣਾ ਪਸੰਦ ਕਰ ਰਹੇ, ਕਿਉਂਕਿ ਆਏ ਦਿਨ ਰੋਜ਼ ਹੀ ਕੋਈ ਨਾ ਕੋਈ ਕਹਾਣੀ ਸੁਣਨ ਨੂੰ ਮਿਲਦੀ ਹੈ ਕਿ ਅੱਜ ਫਲਾਣੇ ਚੌਂਕ ਦੇ ਵਿੱਚ ਵਾਲੀਆਂ ਲਾਹ ਕੇ ਲੈ ਗਏ ਨੇ, ਫੋਨ ਖੋਹ ਕੇ ਲੈ ਗਏ, ਸਨੈਚਿੰਗਸ ਦੀਆਂ ਖਬਰਾਂ ਆ ਰਹੀਆਂ। ਸੋ ਪੁਲਿਸ ਪ੍ਰਸ਼ਾਸਨ ਕੋਲ ਮੰਗ ਕਰਦੇ ਆ ਕਿ ਇੰਨੀ
ਭਾਜੀ, ਇੱਥੇ ਨੁਕਸਾਨ ਕੀ ਕੀ ਹੋਇਆ? ਕਹਿੰਦੇ ਟੂਟੀਆਂ ਵਗੈਰਾ ਵੀ ਟੁੱਟ ਗਈਆਂ।
ਨੁਕਸਾਨ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਟੂਟੀਆਂ ਤੱਕ ਲਾਹ ਕੇ ਲੈ ਗਏ ਨੇ, ਲੋਕਰ ਤੋੜ ਕੇ ਸਾਰਾ ਸੋਨਾ, ਪੈਸੇ। ਹੁਣ ਘਰ ਵਾਲੇ ਜਿਹੜੇ ਆ ਉਹ ਇੱਥੇ ਹੈ ਨਹੀਂ ਆ, ਉਹ ਦਿੱਲੀਓਂ ਚੱਲੇ ਨੇ। ਸੋ ਆਉਣਗੇ ਤੇ ਉਹ ਦੇਖਣਗੇ ਵੀ ਕਿੰਨਾ ਕੁ ਨੁਕਸਾਨ ਹੋਇਆ। ਸੋ ਪੁਲਿਸ ਪ੍ਰਸ਼ਾਸਨ ਕੋਲ ਮੰਗ ਕਰਦੇ ਆ ਕਿ ਇਹਨੂੰ ਜਿਹੜਾ ਵਾ ਬੜੇ ਸੀਰੀਅਸ ਨਾਲ ਨੈਸ ਨਾਲ ਦੇਖ ਕੇ ਹੋਏ ਇੱਥੇ ਵਧੀਆ ਤਰੀਕੇ ਨਾਲ ਜਿਹੜਾ ਵਾ ਡਿਊਟੀ ਆਪਣੇ ਮੁਲਾਜ਼ਮ ਵੀ ਕਰਨ, ਕਿਉਂਕਿ ਅਜੇ ਤੱਕ ਇੱਥੇ ਕੋਈ ਵੀ ਸੀਨੀਅਰ ਪੁਲਿਸ ਅਫਸਰ ਨਹੀਂ ਪਹੁੰਚਿਆ। ਇੱਥੋਂ ਦੇ ਜਿਹੜੇ ਉਹਨਾਂ ਦੇ ਰਿਲੇਟਿਵ ਨੇ, ਉਹਨਾਂ ਨੇ ਕੰਪਲੇਂਟ ਕੀਤੀ ਆ, ਸਿੱਧੀ ਕਾਲ ਕੀਤੀ ਆ ਤੇ ਦੋ ਮੁਲਾਜ਼ਮ ਆਏ ਆ, ਅਜੇ ਤੱਕ ਕੋਈ ਐਸਐਚਓ ਨਹੀਂ ਸਿਟੀ ਦਾ, ਕੋਈ ਡੀਐਸਪੀ, ਕੋਈ ਸੀਨੀਅਰ ਅਫਸਰ।
ਚੋਰੀ ਦਾ ਕਿਵੇਂ ਪਤਾ ਲੱਗਿਆ ਵਾ? ਚੋਰੀ ਦਾ ਪਤਾ ਕਿਵੇਂ?
ਉੱਥੋਂ ਗਵਾਂਢ 'ਚ ਉਹਨਾਂ ਨੂੰ ਇੱਥੇ ਬੇਟੀ ਸੀ, ਉਹਨੇ ਦੇਖਿਆ ਵੀ ਦਰਵਾਜ਼ੇ ਖੁੱਲ੍ਹੇ ਆ, ਉਹਨੇ ਗਵਾਂਢ 'ਚ ਦੱਸਿਆ ਤੇ ਫਿਰ ਸਾਰਾ ਮਹੱਲਾ ਇਕੱਠਾ ਹੋਇਆ ਇੱਥੇ।
ਭਾਜੀ, ਲੋਕੀ ਦੱਬੀ ਜ਼ਬਾਨ 'ਚ ਕਹਿ ਰਹੇ ਵੀ ਯੂਪੀ।
ਬਿਲਕੁਲ ਜੀ, ਹੁਣ ਤੇ ਬਿਲਕੁਲ ਯੂਪੀ ਤੇ ਚਲੋ ਸੁਧਰ ਗਿਆ, ਹੁਣ ਲੋਕ ਉੱਥੇ ਇਨਵੈਸਟ ਕਰ ਰਹੇ ਨੇ ਉਹ ਸਟੇਟ 'ਚ ਜਾ ਕੇ। ਅੱਜ ਪੰਜਾਬ ਦਾ ਹਾਲ ਜਿਹੜਾ ਉਹ ਯੂਪੀ ਨਾਲ ਵੀ ਬਿਹਤਰ ਹੋ ਗਿਆ।
ਹੁਣ ਤੇ ਪੰਜਾਬ ਜਿਹੜਾ ਸਾਰਾ ਪੁਲਿਸ ਪ੍ਰਸ਼ਾਸਨ ਦੇ ਅੰਦਰ ਆ।
ਮੈਂ ਪੁਲਿਸ ਪ੍ਰਸ਼ਾਸਨ ਨੂੰ ਵੀ ਕਹਿਣਾ ਚਾਹੁੰਦਾ ਕਿ ਪੁਲਿਸ ਪ੍ਰਸ਼ਾਸਨ ਜਿਹੜਾ ਇਹ ਤਰੀਕੇ ਨਾਲ ਕੰਮ ਕਰੇ, ਨਾ ਕਿ ਇਹ ਮੈਂ ਦੇਖ ਰਿਹਾ ਕਿ ਬਹੁਤੇ ਪੁਲਿਸ ਪ੍ਰਸ਼ਾਸਨ ਜਿਹੜੇ ਉਹ ਅੱਜ ਵੀ ਲੀਡਰਾਂ ਦੇ ਮਗਰ ਤੁਰੇ ਫਿਰਦੇ ਨੇ, ਆਪਣੀ ਡਿਊਟੀ ਨੂੰ ਡਿਊਟੀ ਨਹੀਂ ਸਮਝ ਰਹੇ। ਪੀਸੀਆਰ ਜਿਹੜੀ ਆ, ਮੇਰਾ ਨਹੀਂ ਖਿਆਲ ਕਿਤੇ ਵੀ ਰਾਤ ਹੂਟਰ ਚੱਲਦਾ ਹੋਏ ਇਹਨਾਂ ਦਾ, ਕਿਤੇ ਗੇੜਾ ਕੱਢਦੇ ਹੋਣ, ਇੱਕ ਥਾਂ ਮੋਟਰਸਾਈਕਲ ਲੱਗਦਾ ਉੱਥੇ ਸਾਰੀ ਰਾਤ ਗੁਜ਼ਾਰ ਦਿੰਦੇ ਨੇ। ਸੋ ਐਸਐਸਪੀ ਸਾਹਿਬ ਕੋਲ, ਸਾਰੇ ਸੀਨੀਅਰ ਅਫਸਰ ਕੋਲ ਮੰਗ ਕਰਦੇ ਆ ਕਿ ਆਏ ਦਿਨ ਜਿਹੜੀ ਆ ਇਹ ਵਾਰਦਾਤਾਂ ਵੱਧ ਰਹੀਆਂ, ਜੇ ਇਸ ਤਰ੍ਹਾਂ ਹੀ ਚੱਲਦਾ ਰਿਹਾ ਤੇ ਆਉਣ ਵਾਲਿਆਂ ਦੀ ਡਿਊਟੀ ਜਿਹੜੀ ਆ ਇਹ ਪੂਰੇ ਤਨਦੇਹੀ ਨਾਲ ਨਿਭਾਉਣ। ਤੇ ਜਿਹੜੇ ਪਹਿਲਾਂ ਵੀ ਜਿਹੜੀ ਕੱਲ੍ਹ ਘਟਨਾ ਹੋਈ ਆ ਉਹਦਾ ਵੀ ਕੈਮਰਿਆਂ ਦੇ ਵਿੱਚ ਆਇਆ, ਜਿੱਧਰ ਨੂੰ ਗਏ ਨੇ ਉਹ ਆਪਣੇ ਚੋਰ, ਉਹ ਸਾਰੀਆਂ ਦੁਕਾਨਦਾਰ ਖੁਦ ਵੀਡੀਓ ਕੱਢ ਕੇ ਲਿਆਏ ਨੇ। ਸੋ ਉਹਨਾਂ ਨੂੰ ਇਹਨਾਂ ਨੂੰ ਬੜੇ ਸੀਰੀਅਸ ਲੈਣਾ ਚਾਹੀਦਾ, ਕਿਉਂਕਿ ਅੱਜ ਉਹਦਾ ਪੱਚੀ ਤੋਂ ਤੀਹ ਲੱਖ ਦਾ ਨੁਕਸਾਨ ਹੋ ਗਿਆ। ਅੱਜ ਦੁੱਖ ਸਾਰੇ ਵੰਡਾਉਣ ਇੱਥੇ ਪਹੁੰਚ ਰਹੇ ਨੇ, ਇਹਨਾਂ ਦੇ ਘਰ ਵੀ ਪਹੁੰਚੇ, ਉੱਥੇ ਵੀ ਪਹੁੰਚੇ, ਦੁੱਖ ਵੰਡਾ ਕੇ ਅਸੀਂ ਚੱਲ ਜਾਣਾ, ਪਰ ਜਿਹੜਾ ਉਹਦਾ ਫਾਈਨੈਂਸ਼ੀਅਲ ਨੁਕਸਾਨ ਹੋਇਆ ਉਹ ਕੌਣ ਭਰੇਗਾ? ਸਾਰੀ ਉਮਰ ਉਹਨੇ ਕਮਾਈ ਕਰਕੇ ਆਪਣੀ ਦੁਕਾਨਦਾਰ ਚਲਾਈ ਸੀ। ਸੋ ਅਸੀਂ ਇਹੋ ਮੰਗ ਕਰਦੇ ਹਾਂ ਕਿ ਪੁਲਿਸ ਜਿਹੜੀ ਆ ਬੜੇ ਸੀਰੀਅਸ ਢੰਗ ਦੇ ਨਾਲ ਇਹ ਸਾਰਾ ਜਿਹੜਾ ਮਾਮਲੇ ਦੇਖਣ।
ਸਰ, ਇਹਨੂੰ ਅਸੀਂ ਚੋਰੀਆਂ ਕਵਾਂਗੇ ਜਾਂ ਸ਼ਰੇਆਮ ਡਾਕਾ ਕਵਾਂਗੇ? ਕਿਉਂਕਿ ਦਿਨ ਦਿਹਾੜੇ ਵਾਲਾ ਸਿਸਟਮ ਆ, ਭੀੜ ਭੜੱਕੇ ਇਲਾਕੇ ਦੇ ਵਿੱਚ ਜਿਹੜਾ ਸਾਰਾ ਕੁਝ।
ਵੇਖੋ ਵੇਖੋ ਅਸ ਦੇਖੋ ਚੋਰੀਆਂ ਨਹੀਂ, ਇਹਨੂੰ ਡਾਕਾ ਹੀ ਕਹਿ ਸਕਦੇ ਆ। ਵੇਖੋ ਜਿਹੜੀ ਕੱਲ੍ਹ ਚੋਰੀ ਹੋਈ ਆ ਉਹ ਵੀ ਸ਼ਹਿਰ ਦੇ ਵਿੱਚ ਸਵੇਰੇ ਪੰਜ ਵਜੇ ਜਾ ਕੇ ਜਿਹੜੀ ਆ ਚੋਰੀ ਕੀਤੀ ਆ, ਸ਼ਰੇਆਮ ਕੀਤੀ ਆ। ਅੱਜ ਇੱਥੇ ਦੇਖ ਲਓ ਤੁਸੀਂ, ਘਰਾਂ ਦੇ ਵਿੱਚ ਘਰ ਆ, ਕਿਸੇ ਦਾ ਡਰ ਹੀ ਨਹੀਂ, ਪੁਲਿਸ ਪ੍ਰਸ਼ਾਸਨ ਦਾ ਡਰ ਹੀ ਨਹੀਂ ਰਿਹਾ ਕਿਸੇ ਨੂੰ। ਇਸ ਦਾ ਮੰਗ ਕਰਦੇ ਆ, ਡੀਜੀਪੀ ਸਾਹਿਬ ਕੋਲ ਮੰਗ ਕਰਦੇ ਆ, ਜਿਹੜੇ ਅਫਸਰ ਕੰਮ ਨਹੀਂ ਕਰ ਰਹੇ ਉਹ ਚੈੱਕ ਕਰੋ, ਉਹਨਾਂ ਨੂੰ ਬਦਲੋ ਇੱਥੋਂ, ਕੋਈ ਵਧੀਆ ਜਿਹੜੇ ਅਫਸਰ ਆ ਉਹ ਲਗਾਏ ਜਾਣ ਤਾਂ ਜੋ ਲੋਕ ਜਿਹੜੇ ਆਪਣੇ ਆਪ ਨੂੰ ਸੇਫ ਮਹਿਸੂਸ ਕਰਨ।
ਜੀ, ਅਹ ਮੈਂ ਐਸਆਈ ਜੋਗਿੰਦਰ ਸਿੰਘ, ਅਹ ਇੱਕ ਸੌ ਬਾਰਾਂ ਹੈਲਪਲਾਈਨ ਤੇ ਲੱਗੇ ਅਸੀਂ ਤੇ ਸਬ ਡਿਵੀਜ਼ਨ ਗੁਰਦਾਸਪੁਰ। ਤੇ ਇਸ ਤੋਂ ਪਹਿਲਾਂ ਸਾਨੂੰ ਪਈ ਸੀ ਭੁੰਬੜੀ ਦੀ ਕਾਲ। ਅਸੀਂ ਭੁੰਬੜੀ ਤੋਂ ਸਿੱਧੇ ਇੱਥੋਂ ਜਦੋਂ ਸਾਨੂੰ ਕਾਲ ਗਈ ਆ ਵੀ ਇੱਥੇ ਕੋਈ ਅਹ, ਚੋਰੀ ਹੋ ਗਈ ਆ, ਤੇ ਅਸੀਂ ਮੌਕੇ ਤੇ ਪਹੁੰਚੇ ਆ ਜੀ। ਮੌਕੇ ਤੇ ਪਹੁੰਚ ਕੇ ਆਣ ਕੇ ਵੇਖਿਆ ਤੇ ਇੱਥੇ ਚੋਰੀ ਹੋਈ ਸੀ। ਆਮ ਜਦੋਂ ਅਲਮਾਰੀਆਂ ਟੁੱਟੀਆਂ ਸੀ, ਗਾਰਡਨ ਵਾਲੀਆਂ ਟੁੱਟੀਆਂ ਹੋਈਆਂ।
ਤੇ ਜਿਹੜੇ ਪਰਿਵਾਰ ਆ ਉਹ ਕਿੱਥੇ ਹੈਗਾ?
ਪਰਿਵਾਰ ਇਹ ਕਹਿੰਦੇ ਵੀ ਸਾਡੇ ਕਹਿਣ ਦੇ ਮੁਤਾਬਕ ਗੁਆਂਢ ਵੀ ਉਹ ਦਿੱਲੀ ਗਏ ਹੋਏ ਨੇ ਵਿਆਹ ਜੀ।
ਤੇ ਕਿੰਨੇ ਕੁ ਤਾਲੇ ਤੋੜੇ ਨੇ ਘਰ ਦੇ ਤਾਲੇ ਤੋਂ? ਅਲਮਾਰੀ ਵੀ ਤੋੜੀਆਂ ਨੇ?
ਹਾਂਜੀ, ਅਲਮਾਰੀਆਂ ਵੀ ਟੁੱਟੀਆਂ ਹੋਈਆਂ ਪਈਆਂ ਨੇ, ਉੱਪਰ ਵੀ ਅਹ, ਸਭ ਕੱਪੜਾ ਲੀੜਾ ਖਿਲਰਿਆ।
ਤੁਸੀਂ ਨੂੰ ਹੁਣ ਮੌਕਾ ਵੇਖਿਆ ਵਾ ਤੇ ਰਿਪੋਰਟ ਕਿਹਨੂੰ ਕਰ ਰਹੇ ਹੋ?
ਰਿਪੋਰਟ ਉਹਨੇ ਹੁਣ ਆਪਣੇ ਸੀਨੀਅਰ ਅਫਸਰਾਂ ਨੂੰ ਦੱਸਾਂਗੇ ਜੀ।